ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਕੱਲ੍ਹ ਕੈਨੇਡਾ ਤੋਂ ਬੜੀਆਂ ਖਬਰਾਂ ਆ ਰਹੀਆਂ, ਕਿਉਂਕਿ ਊਂ ਤਾਂ ਉੱਦਾਂ ਤਾਂ ਆਪਣਾ ਕੋਈ ਵਾਹ ਵਾਸਤਾ ਨਹੀਂ ਸੀਗਾ, ਆਪਾਂ ਉਸ ਟਾਈਪ ਦੀਆਂ ਮਤਲਬ ਮੈਂ ਵੀਡੀਓ ਨਹੀਂ ਬਣਾਉਂਦਾ, ਪਰ ਜ਼ਿਆਦਾਤਰ ਪੰਜਾਬੀ ਉੱਥੇ ਰਹਿੰਦੇ ਆ, ਇਸ ਕਰਕੇ ਜ਼ਰੂਰੀ ਹੋ ਜਾਂਦਾ ਹੈ। ਤੇ ਪੰਜਾਬੀ ਤਕਰੀਬਨ ਕੈਨੇਡਾ ਦੇ, ਮਤਲਬ ਸਾਰੇ ਕੈਨੇਡਾ 'ਚ ਹੀ ਫੈਲੇ ਹੋਏ ਆ। ਤੇ ਸਸਕੈਚਵਨ ਤੇ ਅਲਬਰਟਾ ਦੋ ਸਟੇਟਾਂ ਜਿਹੜੀਆਂ ਕੈਨੇਡਾ ਤੋਂ ਅਲੱਗ ਹੋਣ ਲਈ ਜਦੋਜਹਿਦ ਕਰ ਰਹੀਆਂ। ਤੇ ਅਲਬਰਟਾ ਨੇ ਤਾਂ ਕੁਝ ਜ਼ਿਆਦਾ ਹੀ ਜ਼ੋਰ ਲਾਇਆ ਹੋਇਆ, ਉਹ ਤਾਂ ਸ਼ਾਇਦ ਆਉਣ ਵਾਲੇ ਕੁਝ ਮਹੀਨਿਆਂ 'ਚ ਆਪਣੀ ਆਜ਼ਾਦੀ ਦਾ ਐਲਾਨ ਕਰਨ ਤੇ ਤੁਲੇ ਹੋਏ ਹੈ। ਤੇ ਵੋਟਾਂ ਵਾਟਾਂ ਰੈਫਰੈਂਡਮ ਵਗੈਰਾ ਉੱਥੇ ਹੋ ਰਿਹਾ। ਮੈਂ ਤੁਹਾਨੂੰ ਦੱਸਦਾ, ਸ਼ਾਰਟ ਦੀ ਵੀਡੀਓ ਬਣਾਉਣ ਲੱਗਿਆ, ਸਾਰੀ ਦੇਖਿਓ। ਮੈਂ ਤੁਹਾਨੂੰ ਦੱਸਦਾ ਵੀ ਇਹ ਕਿਉਂ, ਕਿਸ ਵਜ੍ਹਾ, ਕੀ ਕਾਰਨ ਹੈ। ਕਾਰਨ ਉਹੀ ਹੈ ਜਿਹੜੇ ਸਾਰੇ ਦੇਸ਼ਾਂ 'ਚ ਹੀ ਹੈ, ਕਿਉਂਕਿ ਕੋਈ ਸਟੇਟ ਹੁੰਦੀ ਹੈ ਉਹ ਜ਼ਿਆਦਾ ਮਤਲਬ ਮਿਨਰਲ ਰਿਚ ਹੁੰਦੀ ਹੈ ਕੁਛ, ਤਾਂ ਕੁਛ ਉਹਦੇ ਕੋਲੇ ਪੈਸਾ ਜ਼ਿਆਦਾ ਆ ਜਾਂਦਾ ਹੈ, ਉਹਨੂੰ ਲੱਗਦਾ ਹੈ ਉਹ ਸਟੇਟ ਨੂੰ ਵੀ ਮੇਰੇ ਤੋਂ ਪੈਸਾ ਖਿੱਚ ਕੇ ਦੂਜੀਆਂ ਸਟੇਟਾਂ ਨੂੰ ਵੰਡਿਆ ਜਾ ਰਿਹਾ ਤੇ ਵੀ ਮੇਰੇ ਸਿਰ ਤੇ ਸਾਰਾ ਦੇਸ਼ ਚੱਲੀ ਜਾਂਦਾ ਹੈ। ਜਿਵੇਂ ਕਿਸੇ ਟਾਈਮ ਪੰਜਾਬ ਰਿਚ ਸੀਗਾ ਇੰਡੀਆ ਦੇ ਵਿੱਚ, ਹੁਣ ਅੱਜ ਕੱਲ੍ਹ ਲਾ ਲਓ ਕਰਨਾਟਕਾ, ਬੰਬੇ ਜਾਂ ਕੋਈ ਹੋਰ ਸਟੇਟਾਂ, ਗੁਜਰਾਤ, ਉਹ ਜ਼ਿਆਦਾ ਪੈਸਾ ਕਮਾਉਂਦੀਆਂ ਜਾਂ ਸਾਊਥ ਵਾਲੀਆਂ ਸਟੇਟਾਂ ਜ਼ਿਆਦਾ ਕਮਾਉਂਦੀਆਂ। ਉਸੇ ਤਰ੍ਹਾਂ ਅਲਬਰਟਾ ਤੇ ਸਸਕੈਚਵਨ ਇਹ ਥੋੜ੍ਹਾ ਜਿਹਾ ਰਿਚ ਹੈ, ਕਿਉਂਕਿ ਓਇਲ, ਕਣਕ ਵਗੈਰਾ, ਹੋਰ ਕਾਫੀ ਕੁਛ ਹੁੰਦਾ, ਜਿੱਦਾਂ ਪੋਟਾਸ਼ ਵਗੈਰਾ ਇੱਥੋਂ ਨਿਕਲਦਾ ਹੈ। ਤੇ ਜ਼ਿਆਦਾਤਰ ਪਝੱਤਰ ਪਰਸੈਂਟ ਜਿਹੜਾ ਤੇਲ ਹੈ ਕੈਨੇਡਾ ਦਾ, ਉਹ ਇਹਨਾਂ ਦੋ ਸਟੇਟਾਂ 'ਚੋਂ ਨਿਕਲਦਾ ਹੈ, ਅਲਬਰਟਾ 'ਚੋਂ ਬਹੁਤ ਜ਼ਿਆਦਾ ਨਿਕਲਦਾ ਹੈ। ਇਸ ਕਰਕੇ ਉਹ ਕਹਿੰਦੇ ਵੀ ਸਾਡਾ ਜਿਹੜਾ ਪੈਸਾ ਸਾਡੇ ਲੋਕਾਂ 'ਚ ਲੱਗਣਾ ਚਾਹੀਦਾ, ਜਿਹੜਾ ਅਸੀਂ ਟੈਕਸ ਭਰਦੇ ਹਾਂ। ਤੇ ਜਿੱਦਾਂ ਆਪਾਂ ਕਹਿੰਦੇ ਹਾਂ ਵੀ ਦਿੱਲੀ ਵੀ ਸੰਬੋਧਨ ਕਰਦੇ ਹਾਂ ਭਾਰਤ ਦੀ ਰਾਜਧਾਨੀ ਨੂੰ ਨਾਂ ਲੈ ਕੇ, ਉਸੇ ਤਰ੍ਹਾਂ ਹੀ ਉਹਨਾਂ ਦੀ ਜਿਹੜੀ ਰਾਜਧਾਨੀ ਹੈ ਉਹ ਉਸ ਦਾ ਨਾਮ ਲੈ ਕੇ ਉੱਦਾਂ ਹੀ ਸੰਬੋਧਿਤ ਕਰਦੇ ਆ। ਜਿੱਦਾਂ ਖਬਰਾਂ ਤੁਸੀਂ ਆਮ ਹੀ ਸੁਣੀਆਂ ਹੋਣਗੀਆਂ, ਜੇ ਤੁਸੀਂ ਇੰਗਲਿਸ਼ ਚੈਨਲ ਜੇ ਦੇਖਦੇ ਹੋ ਕਦੇ ਕਦਾਈ, ਤਾਂ ਉਹਦੇ ਤੇ ਇੱਦਾਂ ਹੀ ਕਹਿੰਦੇ ਵੀ ਓਟਾਵਾ ਸਾਨੂੰ ਲੁੱਟ ਰਿਹਾ ਹੈ, ਸਾਡਾ ਟੈਕਸ ਦੇ ਪੈਸੇ, ਸਾਨੂੰ ਟੈਕਸ ਜ਼ਿਆਦਾ ਲਾ ਰਿਹਾ ਹੈ, ਸਾਥੋਂ ਕਮਾਈ ਵੀ ਕਰ ਰਿਹਾ ਹੈ। ਜਿਵੇਂ ਕਿ ਹੁਣ ਇਹ ਉਹ ਕਹਿੰਦੇ ਆ ਵੀ ਸਾਡੇ ਤੋਂ ਪਝੱਤਰ ਰੁਪਈਆ ਜੇ ਲੈ ਕੇ ਜਾਂਦਾ ਤਾਂ ਸਾਨੂੰ ਉਲਟੇ ਬਾਈ ਰੁਪਈਏ ਵਾਪਸ ਕਰਦਾ। ਇਹ ਬਿਲੀਅਨਾਂ 'ਚ ਪੈਸੇ ਹੋ ਜਾਂਦੇ ਆ, ਯਾਨੀ ਕਿ ਵੀ ਜਿੰਨਾ ਸਾਥੋਂ ਲੈ ਕੇ ਜਾਂਦਾ ਓਨਾ ਵਾਪਸ ਸਾਡੀ ਸਟੇਟਾਂ ਤੇ ਨਹੀਂ ਖਰਚ ਹੁੰਦਾ। ਤੇ ਹੁਣ ਕੈਨੇਡਾ ਦੇ ਉਹੋ ਜਿਹੇ ਹਾਲਾਤ ਨਹੀਂ ਰਹੇ ਜਿੱਦਾਂ ਸੁਨਹਿਰਾ ਭਵਿੱਖ ਚਮਚਕਾਉ ਚਮਕਾਉਂਦਾ ਜਿਹੜਾ ਆਪਾਂ ਨੂੰ ਸੁਪਨੇ ਦਿਖਾਏ ਜਾਂਦੇ ਸੀ ਕਿਸੇ ਟਾਈਮ ਵੀ ਕੈਨੇਡਾ ਬਹੁਤ ਹੀ ਉਤਸ਼ਾਹਿਤ ਕਰਦਾ ਸੀ, ਹੁਣ ਉਹ ਉਹ ਸਿਸਟਮ ਨਹੀਂ ਰਿਹਾ। ਤੇ ਉਹ ਮੈਂ ਪਿਛਲੀ ਵੀਡੀਓ 'ਚ ਤੁਹਾਨੂੰ ਦੱਸੀ, ਕੁਛ ਕੁ ਕਾਰਨ ਦੱਸੇ ਸੀ। ਤੇ ਇਸ ਤੇ ਆਪਾਂ ਕਿਸੇ ਦਿਨ ਲਾਈਵ ਸੈਸ਼ਨ ਵੀ ਕਰਾਂਗੇ, ਜਿਸ ਦਿਨ ਤੁਸੀਂ ਆਖੋ ਮੈਨੂੰ ਕਮੈਂਟ ਕਰ ਦਿਓ, ਆਪਾਂ ਉਦਣ ਹੀ ਕਰ ਲਾਂਗੇ। ਤੇ ਬਾਕੀ ਜੋ ਉਹ ਨਾਟੋ ਕੰਟਰੀਆਂ ਨੇ ਸੈਂਕਸ਼ਨ ਵਗੈਰਾ ਦੀ ਗੱਲ ਹੋ ਰਹੀ ਹੈ, ਉਹ ਇੱਕ ਕੰਪਨੀ ਤੇ ਹੈ, ਉਹਦੇ ਬਾਰੇ ਵੀ ਮੈਂ ਕੱਲ੍ਹ ਨੂੰ ਵੀਡੀਓ ਬਣਾਉਂਗਾ, ਉਹ ਵੀ ਜ਼ਰੂਰ ਦੇਖਿਓ ਵੀ ਕਿਸ ਤਰ੍ਹਾਂ ਨਾਟੋ ਕੰਪਨੀਆਂ ਇੰਡੀਆ ਨੂੰ ਧਮਕਾ ਰਹੀਆਂ ਵੀ ਰਸ਼ੀਆ ਤੋਂ ਤੇਲ ਵਗੈਰਾ ਨਾ ਲਵੇ, ਕਿਉਂ, ਮਤਲਬ ਕੀ ਕਾਰਨ ਹੈ, ਸਾਰੀ ਆਪਾਂ ਗੱਲਬਾਤ ਕਰਾਂਗੇ।
ਬਾਕੀ ਇਹ ਛੋਟੀ ਜਿਹੀ ਖਬਰ ਸੀ ਤੇ ਤੁਸੀਂ ਮੇਰਾ ਸਹਿਯੋਗ ਇਸੇ ਤਰ੍ਹਾਂ ਕਰਦੇ ਰਹੋ ਤੇ ਸਬਸਕ੍ਰਾਈਬ ਕਰਦੇ ਰਹੋ। ਤੇ ਇੱਕ ਮੇਰੇ ਸਬਸਕ੍ਰਾਈਬਰ ਹੈ ਗੁਰਨਾਮ ਸਿੰਘ, ਉਹਨਾਂ ਨੇ ਮੇਰੇ ਕਾਫੀ ਸਬਸਕ੍ਰਾਈਬਰ ਵਧਵਾਏ ਆ। ਕੱਲ੍ਹ ਹੀ ਉਹਨਾਂ ਨੇ ਵੀਹ ਸਬਸਕ੍ਰਾਈਬਰ ਮੇਰੇ ਕੱਲ੍ਹ ਹੀ ਵਧਾਏ ਆ, ਉਹਨਾਂ ਦਾ ਮੈਂ ਖਾਸ ਤੌਰ ਤੇ ਧੰਨਵਾਦ ਕਰਦਾ। ਤੇ ਇੱਕ ਆਪਣੇ ਸਬਸਕ੍ਰਾਈਬਰ ਹੈ ਵਾਂਟਡ ਗੇਮਿੰਗ, ਉਹਨਾਂ ਨੇ ਵੀ ਇੱਕ ਚੈਨਲ ਬਣਾਇਆ ਤੇ ਬੱਚਾ ਇੱਕ ਵੀਡੀਓ ਉਹਨਾਂ ਤੇ ਪਾਉਂਦਾ ਹੈ, ਸ਼ਾਇਦ ਦੋ ਸ਼ਾਰਟ ਵੀ ਪਾਏ ਹੈ, ਤੇ ਕਿਰਪਾ ਕਰਕੇ ਉਹਨਾਂ ਨੂੰ ਵੀ ਸਪੋਰਟ ਜ਼ਰੂਰ ਕਰਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਤੇ ਚੈਨਲ ਜੋ ਕਿ ਆਪਣੇ ਨਾਲ ਨਵੇਂ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜਿਹੜੀਆਂ ਖਬਰਾਂ ਆਪਣੇ ਹੋਰ ਪੰਜਾਬੀ ਚੈਨਲਾਂ ਤੇ ਨਹੀਂ ਆਉਂਦੀਆਂ, ਉਹਨਾਂ ਦਾ ਨਿਚੋੜ ਆਪਣੇ ਇਸ ਚੈਨਲ ਤੇ ਕੱਢਿਆ ਕਰਾਂਗੇ, ਕਿਉਂਕਿ ਹੋਰ ਤਾਂ ਪੰਜਾਬੀ ਚੈਨਲਾਂ ਤੇ ਤੁਹਾਨੂੰ ਤਕਰੀਬਨ ਉਹੀ ਖਬਰਾਂ ਮਿਲਣਗੀਆਂ, ਪੋਲੀਟੀਕਲ, ਆਹ ਨੇਤਾ ਨੇ ਆਹ ਕਰਤਾ, ਇਹਨੇ ਉਹ ਕਰਤਾ, ਬਸ ਹਵਾਬਾਜੀ। ਤੇ ਬਾਕੀ ਦੋ ਤਿੰਨ ਜਿਹੜੇ ਪੱਤਰਕਾਰ ਹੈ ਉਹ ਗੱਲ ਨੂੰ ਇਦਾਂ ਲੀਰ ਵਾਂਗੂ ਵਧਾਉਂਦੇ ਆ, ਉਹਨਾਂ ਦੇ ਵੀ ਸੈਸ਼ਨ ਆਉਂਦੇ ਆ, ਜਿੱਦਾਂ ਮੂਸੇ ਵਾਲੇ ਨੇ ਵੀ ਉਹਨਾਂ ਬਾਰੇ ਕੁਛ ਕਿਹਾ ਸੀ, ਤੁਹਾਨੂੰ ਯਾਦ ਹੀ ਹੋਣਾ। ਤੇ ਬਸ ਉਹਦੇ ਕੋਈ ਨਿਕਲਦਾ ਕੁਛ ਨਹੀਂ ਹੁੰਦਾ, ਬਸ ਰਿੜਕੀ ਜਾਂਦੇ ਰਿੜਕੀ ਜਾਂਦੇ ਰਿੜਕੀ ਜਾਂਦੇ, ਮੱਖਣ ਆਉਂਦਾ ਹੀ ਨਹੀਂ, ਲੱਸੀ ਹੁੰਦੀ ਹੈ, ਲੱਸੀ ਨੂੰ ਰਿੜਕ ਰਿੜਕ ਕੇ ਹਟ ਜਾਂਦੇ ਆ। ਤੇ ਉਹ ਜਿੰਨੀ ਕੁ ਗੱਲ ਦੱਸ ਦਿੰਦੇ ਆ, ਉਹ ਆਮ ਹੀ ਤੁਹਾਨੂੰ ਪਤਾ ਹੀ ਹੁੰਦਾ। ਤੇ ਆਪਾਂ ਕੋਈ ਨਾ ਕੋਈ ਨਵੀਂ ਗੱਲ ਕੱਢ ਕੇ ਲਿਆਇਆ ਕਰਾਂਗੇ, ਮੇਰੀ ਕੋਸ਼ਿਸ਼ ਇਹੀ ਰਹੂਗੀ। ਹੁਣ ਮੈਂ ਪੂਰਾ ਸੀਰੀਅਸ ਹੋ ਕੇ ਇਸ ਚੈਨਲ ਤੇ ਕੰਮ ਕਰ ਰਿਹਾ, ਤੁਸੀਂ ਮੇਰਾ ਪੂਰੀ ਤਰ੍ਹਾਂ ਸਾਥ ਦਿਓ, ਬਸ ਮੈਂ ਇਹੀ ਉਮੀਦ ਕਰਦਾ। ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਜਿਹੜੇ ਵੀ ਦੋਸਤ ਮੇਰੇ ਨਾਲ ਨਵੇਂ ਜੁੜੇ ਆ। ਤੇ ਇਸੇ ਤਰ੍ਹਾਂ ਤੁਸੀਂ ਵੱਧ ਤੋਂ ਵੱਧ ਮੈਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਮੇਰੀ ਵੀਡੀਓ ਨੂੰ ਜ਼ਰੂਰ ਕਰਿਆ ਕਰੋ। ਆਪ।